ਆਪਾਂ ਦਾਖਲੀ ਗਏ ਸੀ ਤੇਰੇ ਮੇਰੇ ਕੋ ਆਇਆ ਅੰਦਾ ਸਾਡੇ ਤੇ ਰਕੂਰੀ ਚੇਰ ਗਿਆ ਤਾਂ ਦੋਸਤ ਨੇ ਬੇਦੀ ਕਰ ਲਈ ਆਪਾਂ ਬਿਲ ਥੋੜਾ ਘਟਾ ਦਿਓ ਤੇ ਮੈਂ ਵੀ ਲੈ ਤੈਨੂੰ ਹੁਣ ਤੱਕ ਦਾ ਇਹ ਹੁੰਦੀ ਸੀ ਆਣੇ ਆਪਾਂ 24 ਤੇ ਬਿਲ ਘਟਾਈਏ ਤੇ ਇਹ ਬਿਲ ਘਟਾਨ ਕੇ ਅੰਦਰ 3.500 ਰੁਪਿਆ ਪੇਮੈਂਟ ਸਾਡੇ ਕੋ ਸਾਰਾ ਡਾਟਾ ਹੈਗਾ ਤੈਨੂੰ ਦਿੱਤਾ ਸੀ ਤੇ ਮਰੀਦ ਹੈ ਆਪਣੇ ਜੀਆਂ ਦੀ ਪਛਾਣ ਵੀ ਨਹੀਂ ਕਰਦਾ ਪਛਾਣ ਵੀ ਨਹੀਂ ਕਰਦਾ ਆਈ ਅੰਦਰ ਜਾ ਕੇ ਕਿਹਾ ਮੈਂ ਕਿਹਾ ਡਾਕਟਰ ਸਾਹਿਬ ਕਹਿੰਦਾ ਤੂੰ ਚੱਲ ਬਾਹਰ ਗੱਲ ਡਾਕਟਰ ਮੈਂ ਜਾਈ ਤੂੰ ਡਾਈਟ ਦੇਖੋ ਮੈਂ ਬਾਹਰ ਦੇ ਕਿ ਸਮਾਂ ਤੋਂ ਪੰਜਾਬ ਮੈਂ ਆ ਗਿਆ ਬਤਾਨਿਆ ਤੁਹਾਡਾ ਪਰਸ਼ਾਣ ਸਾਨੂੰ ਇਹ ਇੱਜ਼ਤ ਦਿੰਦਾ ਵਾ ਤੁਹਾਨੂੰ ਬੋਲਣ ਤਾਂ ਨਹੀਂ ਪਤਾ ਮੈਂ ਕਹੀ ਜੰਨੀ ਆ ਕਿ ਡਾਕਟਰ ਰੱਬ ਦਾ ਦੂਜਾ ਰੂਪ ਹੁੰਦਾ ਹੈ ਕਹਿੰਦਾ ਤੁਹਾਡਾ ਚੂੜੀਆਂ ਦਾ ਗੰਦ ਨਹੀਂ ਜਾਣਾ ਇਹ ਤੇਰੇ ਮਰੀਜ਼ ਆਖਾ ਕਰਦੇ ਕਹਿੰਦਾ ਮੈਂ ਕਮੋਵਾਂ ਤੈਨੂੰ ਹੰਦਾ ਕੰਦਾ ਬਾਹਰ ਗਿਰ ਮੋਵਾ ਜਿਹੜੀ ਪ੍ਰਾਇਮਰੀ ਤੇ ਗਈ ਕੰਦਾ ਮੈਂ ਕੰਦਾ ਨੇ ਆਇਆ ਮੋਵਾ ਮੈਂ ਚੂੜਿਆ ਜਾਣਿਆਂ ਤੋਂ ਮੈਂ ਨਹੀਂ ਡਰਦਾ ਮੈਂ ਕਹਿੰਦਾ ਅਸੀਂ ਫਿਰ ਮੈਂ ਕਹਿੰਦਾ ਡਰਾ ਲੈਣੇ ਨਹੀਂ ਸਾਡਾ ਸਮਾਜ ਬੜੀ ਪਾਵਰ ਆ ਐ ਤੈਨੂੰ ਬੇਵਕਤਾ ਦੀ ਕੰਦਾ ਤੇ ਸਾਡੇ ਕੋਲ ਪੈਸੇ ਨਹੀਂ ਜੇਵਾਜੋਗੇ ਟਿਕਾਵਾ ਦੇਣਾ ਉਹਨਾਂ ਨੂੰ ਪੇਸ਼ੈਂਟ ਨੂੰ ਹਾਂਜੀ ਬਈ ਤੀ ਵੱਡੇ ਆਪਾ ਦੇਖੋ ਮੇਰੀ ਬੇਨਤੀ ਸੁਣੋ ਇਹ ਤਾਂ ਨਾਇਕ ਤੇ ਐਸਐਸਪੀ ਵੀ ਆਊਗਾ ਇਹ ਤਾਂ ਨਾ ਹੋਰੋ ਤਕਣੀਏ ਚੁੱਕਿਆ ਜਾਣਾ ਜਦੋਂ ਤੱਕ ਇਹਦੇ ਸਾਰੇ ਸਰਟੀਫਿਕੇਟ ਨਹੀਂ ਤੇ ਸਾਡੇ ਚੈੱਕਣਾ ਹੈ ਤੇ ਪਰਚਾਣਾ ਆ ਅਸੀਂ ਇੱਕ ਦਾ अभी देखो संत समाज सारा साधु दीता है साढ़े सत्तारी योग सारे बड़े आए हैं बाकी जो भी पैसा कहते हैं डॉक्टर ਨਹੀਂ ਮਾफी ਨਹੀਂ ਮੰਗਣੀ ਫੱਟਾ ਬਣਾਉਣਾ ਜੈ ਬਾਗ ਮਿੱਕੀ ਜੈ ਭੀਮ ਜੈ ਸਵਿਧਾਨ ਮੈਂ ਸਿਮਰਨ ਪੱਟੀ ਪੰਜਾਬ ਮੈਦਵਾ ਪ੍ਰਧਾਨ ਅੱਜ ਇੱਥੇ ਅਮਰੀਕ ਸਿੰਘ ਨਾਮ ਦਾ ਇੱਕ ਪੇਸ਼ੈਂਟ ਐਡਮਿਟ ਸੀਗਾ ਉਹਦੇ ਘਰ ਦੇ ਸਾਡੇ ਕੋਲ ਆਏ ਕਿ ਸਾਡੀ ਮਦਦ ਕਰ ਦਿਓ ਸਾਡੇ 3.5 ਲੱਖ ਰੁਪਿਆ ਸੀ ਇਲਾਜ ਦੌਰਾਨ ਹਸਪਤਾਲ ਨੂੰ ਪੇ ਕਰ ਚੁੱਕੇ ਆਂ ਸਾਡੇ 3 ਵਜੇ ਤੋਂ ਬਾਅਦ ਇਹਨਾਂ ਨੇ 18000 ਦਾ ਬਿੱਲ ਹੋਰ ਬਣਾਇਆ ਏ ਉਹਦੇ ਵਿੱਚ ਸਾਡੀ ਕੰਸੈਸ਼ਨ ਕਰਾ ਦਿਓ ਸਾਡੇ ਨਾਲ ਚਲੋ ਸਾਡੇ ਹੁਣ ਪੱਲੇ ਕੁਝ ਨਹੀਂਗਾ ਔਰ ਪੇਸ਼ੈਂਟ 19 ਤੋਂ 21 ਵੀ ਠੀਕ ਨਹੀਂ ਹੋਇਆ ਜਿਸ ਤਰ੍ਹਾਂ ਪਹਿਲੇ ਕੋਮਾ ਵਿੱਚ ਸੀ ਉਸ ਤਰ੍ਹਾਂ ਹੀ ਹੁਣ ਉਸੇ ਹਾਲਾਤ ਵਿੱਚ ਆ ਅਸੀਂ ਇੱਥੇ ਆਏ ਆ ਅਸੀਂ ਆਕੇ ਡਾਕਟਰ ਜੋਸਨ ਨਾਲ ਗੱਲ ਕੀਤੀ ਹੈ ਤੇ ਡਾਕਟਰ ਜੋਸਨ ਨੇ ਕੋ ਸਾਨੂੰ ਜਾਤੀ ਸੂਚਕ ਸ਼ਬਦ ਬੋਲਿਆ ਕਹਿੰਦਾ ਮੈਂ ਕਮੋ ਆ ਨਾਲ ਜਾਤੀ ਸੂਚਕ ਸ਼ਬਦ ਸਾਨੂੰ ਬੋਲ ਕੇ ਕਹਿੰਦਾ ਇਹਨਾਂ ਨੂੰ ਕੱਢੋ ਇੱਥੋਂ ਥੱਕੇ ਮਾਰ ਕੇ ਮੇਰੇ ਦਫ਼ਤਰ ਤੋਂ ਬਾਹਰ ਅਸੀਂ ਐਸਟੀਐਟ ਦੇ ਦੌਰਾਨ ਪਰਚਾ ਕਰਾਵਾਂਗੇ ਜੀ ਜੋ ਬੋਲੇ ਸੋ ਨਿਰਬੈ ਭਗਵਾਨ ਵਾਲ ਮੇ ਕੀ ਮਹਾਰਾਜ ਕੀ ਜੈ ਸ੍ਰੀ ਸ੍ਰੀ 108 ਸਤਿਗੁਰੂ ਗਿਆਨਾਤ ਮਹਾਰਾਜ ਕੀ ਜੈ ਜੈ ਭੀਮ ਜੈ ਭਾਰਤ ਅੱਜ ਸਾਡੇ ਪੰਜਾਬ ਦੇ ਮਹਿਲਾ ਵਿੰਗ ਦੇ ਚੇਅਰ ਪਰਸਨ ਸਿਮਰਨ ਭੱਟੀ ਜੋ ਕਿ ਲਗਾਤਾਰ ਇਨ੍ਹਾਂ ਲੋਕਾਂ ਦੀ ਜਿਹੜੇ ਏਰੀਆ ਸਲਮ ਏਰੀਆ ਇੱਥੇ ਹੀ ਸੰਗਤ ਨਾਲ ਜੁੜੀ ਹੈ ਅਮਰੀਕ ਸਿੰਘ ਨਾਮ ਦਾ ਇੱਕ ਗਰੀਬ ਪਰਿਵਾਰ ਜੋ ਕਿ 17 ਅਗਸਤ ਦਾ ਇੱਥੇ ਦਾਖਲ ਸੀ ਜਿਸ ਦੇ ਇਲਾਜ ਦੇ ਦੌਰਾਨ 3.5 ਲੱਖ ਰੁਪਏ ਜਿਹੜਾ ਉਸ ਦੇ ਪਰਿਵਾਰ ਕੋਲ ਲਿਆ ਗਿਆ ਅੱਜ ਨੂੰ ਛੁੱਟੀ ਮਿਲਣੀ ਸੀ 80000 ਰੁਪਏ ਦੀ ਹੋਰ ਜਿਹੜੀ ਮੰਗ ਕੀਤੀ ਗਈ ਸਿਰਫ ਇੱਕ ਉਹਦਾ ਜਬਾੜਾ ਤੇ ਇੱਕ ਫੂਡ ਪਾਈਪਿੰਗ ਜਿਹੜੀ ਪਾਈ ਪਾ ਉਹ ਪਾਈ ਗਈ ਆ ਜਦੋਂ 80000 ਫਿਰ ਇਹ ਨਾਲ ਆਪਣੇ ਮੋਜ਼ਰ ਵਿਅਕਤੀ ਲੈ ਕੇ ਇੱਥੇ ਪਹੁੰਚਨੇ ਕਿ ਚੋਲਾਈ 80000 ਰੁਪਏ ਜੋ ਕੁਝ ਗਰੀਬ ਪਰਿਵਾਰ ਆ ਅੱਗੇ ਤਾਂ 3.5 ਲੱਖ ਰੁਪਏ ਘਰ ਗੈਣੇ ਪਾ ਗੇੜਾ ਤਾਂ ਦਿੱਤਾ 80000 ਰੁਪਏ ਜੋ ਕੁਝ ਕਿਰਾਇਤ ਕਰ ਸਕਦੇ ਕਰ ਦੋ ਉਸੇ ਤੇ ਨਾਲ ਜਿਹੜਾ ਜਾਤੀ ਸੂਚਕ ਉਥੇ ਗਾਲੀ ਗਲੋਚ ਕੀਤਾ ਗਿਆ ਜੋ ਕਿ ਬਹੁਤ ਹੀ ਨਿੰਦਨਯੋਗ ਹੈ ਕਿਉਂਕਿ ਇੱਕ ਡਾਕਟਰ ਜਿਹੜਾ ਕਿ ਭਗਵਾਨ ਦਾ ਘਰੂਪ ਹੈ ਉਸ ਨੂੰ ਐਸੀ ਜਿਹੜੀ ਬਿਅੋਕਟੋਪੀ ਹੋਣੀ ਜਿਹੜੀ ਬੜੀ ਨਿੰਦਨਯੋਗ ਹੈ ਜਿਸ ਕਰਕੇ ਸਾਡੇ ਸਮਾਜ ਦੇ ਨਾਲ ਜਿਹੜੇ ਆਗੂਕਾਰ ਇੱਥੇ ਆਏ ਸਨ ਲੋਕ ਜਿਹੜੇ ਨਾਲ ਚੱਲਦੇ ਨੇ ਉਹਨਾਂ ਨੇ ਉਸੇ ਵੇਲੇ ਧਰਨਾ ਪ੍ਰਦਰਸ਼ਨ ਕਰ ਦਿੱਤਾ ਤਾਂ ਮਾਨ ਜੋਗ ਐਸਐਚ ਸਾਹਿਬ ਵੀ ਇੱਥੇ ਆਏ ਨੇ ਪ੍ਰ ਆਸੇ ਡਾਕਟਰ ਜਿਹੜੇ ਇਹਨਾਂ ਤੇ ਨਿਕਲ ਕੱਸੀ ਆਵੇ ਅਤੇ ਉਸ ਤੇ ਐਸ ਸੀ ਐਸ ਟੀ ਐਕਟ ਦਾ ਜਿਹੜਾ ਪਰਚਾ ਜਿਹੜਾ ਦਰਜ ਹੋਵੇ। ਇਸ ਟਾਈਮ ਉਹ ਪੁਲਿਸ ਪ੍ਰਸ਼ਾਸਨ ਇੱਥੇ ਪੰਜ ਸੱਧਾ ਬੋਲ ਰਿਹਾ ਲੋਕੀਏ ਸੁਣੋ। ਉਹ ਦੇ ਜਾਂਚ ਕਰਦ ਕਰ ਰਹੇ ਨੇ। ਕੀ ਮੰਗੀ ਕਰਦੇ ਭਾਈ ਜੀ? ਪਰਚੇ ਦੀ ਮੰਗ ਹੈ ਸਾਰੇ ਮੁਕਤਮਾ ਦਰਜ ਜਿਹੜਾ ਕੀਤਾ ਹੈ। ਅਗਰ ਨਾਮ ਪਰਚਾ ਹੈ ਤਾਂ ਅਗਲਾ ਦਸਤਾਵੇਜ਼ ਕੀ ਹੈ? ਜਥੇਬੰਦੀਆਂ ਨੇ ਤਾਂ ਰਨਾ ਪ੍ਰਦਰਸ਼ਨ ਕਰਨੀਆਂ ਵੱਡੇ ਪੱਧਰ ਤੇ। ਠੀਕ ਹੈ। ਡਾਕਟਰ ਸਾਹਿਬ ਜਿਹੜਾ ਮਰੀਜ਼ ਤੁਹਾਡੇ ਕੋਲ ਆਇਆ ਸੀ ਅੱਜ ਧਰਨਾ ਲਗਾਇਆ ਗਿਆ ਦੇ ਪਰਿਵਾਰਕ ਸਦਸਿਆਂ ਨਾਲ ਲੈ ਕੇ ਕੀ ਕਰਾ ਚੁੰਗੇ ਦੀ ਬਾਰੇ ਸਰ ਇਹਦਾ ਕੋਈ ਬਿੱਲ ਦਾ ਹੀ ਸਾਡਾ ਕਿ ਬਿੱਲ ਬਣਿਆ ਸੀ ਇਹਨਾਂ ਦੱਸਿਆ ਪਹਿਲਾਂ 100 ਲੱਖ ਰੁਪਏ ਸਾਨੂੰ ਜਮ੍ਹਾਂ ਕਰਾਇਆ ਵਾ 60000 ਰੁਪਏ ਹੋ ਰਹਿੰਦਾ ਸੀ ਮੈਂ ਕਿਹਾ ਪੈਸੇ ਜਮ੍ਹਾਂ ਕਰਾਓ ਤੇ ਮਰੀਜ਼ ਘਰ ਲੈ ਜਾਓ ਕਹਿੰਦੇ ਪੈਸੇ ਅਸੀਂ ਦੇਨੇ ਨਹੀਂ ਆ ਤੇ ਮੈਂ ਕਿਹਾ ਇਦਾਂ ਥੋੜਾ ਪਿਛੇ ਛੱਡਾਂਗੇ ਕਿੰਨੇ ਦਿਨ ਤੋਂ ਮਰੀਜ਼ ਸਾਡੇ ਕੋ ਘੱਟੋ ਘਾਟੇ ਨੂੰ ਹੋ ਗਏ 18 ਦਿਨ ਹੋ ਗਏ 17 18 ਦਿਨ ਹੋ ਗਏ ਪਿਛੇ ਦਾ ਬਿੱਲ ਵੀ ਕੋਈ ਸਨ ਹੈ ਗਲੇ ਕਰਵਾਇਆ ਇਹਨਾਂ ਕਿਰਾਏ 1 ਲੱਖ 1 ਲ ਰੇਟ ਹੋਇਆ ਵਾ ਤੇ ਇਹਦੇ ਗਲੇ ਦਾ ਪੋਸਟ ਵੀ ਇਹੀ ਕੀਤੀ ਆ ਤੇ ਬ੍ਰੇਨ ਦੇ ਵਿੱਚ ਵੀ ਇਹਦੇ ਖੂਨ ਜੰਮਿਆ ਹੋਇਆ ਵਾ ਜਿਹੜਾ ਨਹੀਂ ਸਰ ਬਿਲਕੁਲ ਗਲਤ ਇਹੋ ਜਿਹਾ ਵੱਡਾ ਆਪਾਂ ਇੱਕ ਜਮਿਆਰ ਬੰਦਾ ਕੋਈ ਡਾਕਟਰ ਕਦੀ ਨਹੀਂ ਕਹਿ ਸਕਦਾ ਸਰ ਮੈਂ ਮੈਂ ਕਿਥੇ ਰੋਲਾ ਨਾ ਪਾਉ ਪਲੀਜ਼ ਬਾਹਰ ਚੱਲ ਜਾਓ ਬੇਲੇ ਇੱਕ ਅਲੱਗ ਚੀਜ਼ ਆ ਰੋਲਾ ਇੱਕ ਅਲੱਗ ਚੀਜ਼ ਆ ਮੈਂ ਕਿ ਮੇਰੇ ਕੈਬਨ ਚ ਰੋਲਾ ਨਾ ਪਾਉ ਬਾਹਰ ਜਾ ਕੇ ਬੈਠੋ ਮੈਨੂੰ ਫ੍ਰੀ ਹੋ ਲੈੰਦੋ ਮੈਂ ਬਾਅਦ ਚ ਤੁਹਾਡੇ ਨਾਲ ਗੱਲ ਕਰਦਾ ਨੇ ਇਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਵੀ ਮਰੀਜ਼ ਵਿੱਚ ਕੋਈ ਵੀ ਸੁਧਾਰ ਨਹੀਂ ਆਇਆ। ਨਹੀਂ ਸਰ ਇਹੋ ਜੀ ਕੋਈ ਗੱਲ ਨਹੀਂ ਆ ਜਾ ਕੇ ਦੇਖ ਲਓ ਮਰੀਜ਼ 102 ਨੰਬਰ 'ਤੇ ਪਿਆਜੋ। ਉਹ ਐਂਡੋ ਟ੍ਰੇਕੇ ਉਹ ਇਹਦੇ ਭਾਵੇਂ ਬੋਲਦਾ ਨਹੀਂ ਆ ਬੋਲਦਾ ਤਾਂ ਨਹੀਂ ਆ ਕਿ ਉਹਦੇ ਟ੍ਰੇਕੇ ਨਾਲ ਬਾਹਰ ਕੱਢੀ ਹੋਈ ਆਹੀਂ। ਉਹ ਕੱਢਾ ਉਹਨੂੰ ਬੰਦ ਕਰਾਂਗੇ ਤੇ ਤਾਂ ਹੀ ਉਹਨੇ ਬੋਲਣਾ। ਸਰ ਜਦੋਂ ਮਰੀਜ਼ ਆਇਆ ਸੀ ਉਦੋਂ ਦੀਆਂ ਰਿਪੋਰਟਸ ਤੇ ਹੁੰਦੀਆਂ ਜਿਹੜੀਆਂ ਉਹਦੇ 'ਚ فرق ਪਿਆ ਹੋਇਆ ਹੈ ਸਰ فرق ਇਹ ਹੈ ਕਿ ਜਿਹੜਾ ਖੂਨ ਜੰਮਿਆ ਉਹ ਵੀ ਕੱਢਦਾ ਪਿਆ ਵਾ ਜਿਹੜੇ ਆਪਾਂ ਮੈਂਡੀਬਲ ਤੇ ਪਲੇਟਾਂ ਪਾਤੀਆਂ 8 9 ਤੇ ਅਸੀਂ ਪਲੇਟਾਂ ਪਾਤੀਆਂ ਮੈਂਡੀਬਲ ਤੇ ਜਾਨੀ ਕਿ ਚਬਾੜੇ ਦੇ ਵਿੱਚ ਮੈਗਜ਼ਿਲਾ ਦੇ ਵਿੱਚ ਉਹਦੇ ਕਰਕੇ ਪੇਸ਼ੈਂਟ ਠੀਕ ਹੋ ਗਿਆ ਤਾਂ ਹੀ ਤਹੀਂ ਕਹਿ ਰਹੇ ਆਂ ਪਿਆ ਜੀ ਨੂੰ ਕਰ ਲੈ ਜਾਓ ਤੇ 10 ਦਿਨ ਬਿਨਾਂ ਖਰਚਾ ਨਾ ਪਵੇ ਤੈਨੂੰ 10 ਦਿਨ ਦਾ ਅੱਗੇ ਤਾਂ ਬਿੱਲ ਅੱਗੇ 1.5 ਲੱਖ ਦੇ ਆਸ-ਪਾਸ ਬਣ ਗਿਆ ਵਾ ਤੋ ਯੋ ਸਾਨੂੰ ਜਮ੍ਹਾਂ ਕਰਾਓ ਤੇ ਆਪਣਾ ਮਰੀਜ਼ ਘਰ ਲੈ ਜਾਓ ਤੇ ਇਸੇ ਗੱਲੋਂ ਕਹਿੰਦੇ ਜੀ ਤੁਸੀਂ ਅਸੀਂ ਪੈਸੇ ਨਹੀਂ ਦੇਣੇ ਕਿਉਂਕਿ ਤੇ ਮੈਂ ਕਹਿੰਦਾ ਮੈਂ ਹੋਈਆਂ ਇਹਨਾਂ ਨੇ ਪੈਸੇ ਦੇਣ ਤੋਂ ਇਨਕਾਰ ਕੀਤਾ ਕੀਤਾ ਸਰ ਕੀਤਾ ਕੀਤਾ ਕਹਿੰਦਾ ਨਹੀਂ ਪੈਸੇ ਦੇਣੇ ਨਹੀਂ ਤੇ ਮੈਂ ਕਹਿੰਦਾ ਮਰੀਜ਼ ਇੱਦਾਂ ਵੇ ਜਾਹੀ ਜਾਂ ਛੱਡਣਾ ਨਹੀਂ ਮੈਂ ਕਹਿੰਦਾ ਡਾਕਟਰ ਪਾਗਲ ਥੋੜਾ ਵੀ ਕੰਮ ਕਰਕੇ ਬਾਅਦ ਚ ਪੈਸੇ ਨਹੀਂ ਲੈਣਗੇ ਤਾਂ ਆਪਾਂ ਸਾਡਾ ਕੰਮ ਕਿੱਦਾਂ ਚੱਲਣਾ ਤੇ ਪੁਲਿਸ ਨੂੰ ਮੌਕੇ ਤੇ ਪਹੁੰਚੀ ਕਿ ਕੀ ਕਿਹਾ ਸਰ ਆਹੀ ਭਲਾਇਆ ਕਿ ਮੈਂ ਕਹਿੰਦਾ ਐਸਐਚਓ ਸਾਹਿਬ ਨੂੰ ਸਰ ਆ ਕੇ ਵੇਖੋ ਬਾਰੇ ਦੋ ਜਣੇ ਕੇ ਬੰਦੇ ਬੈਠੇ ਆ ਬਿੱਲ ਨਹੀਂ ਦੇਂਦੇ ਪਏ ਇਹ ਕੋਦਾ ਹਸਪੀਟਲ ਮੈਂ ਭਲਾਇਆ ਇਹਨਾਂ ਨੂੰ ਹਾਂਜੀ ਪਰੀਅਨ ਜਿਹੋ ਸਰਸਤ ਦੇ ਵਿੱਚ ਕਰਨ ਲੱਗਾ ਕੀ ਮਾਮਲਾ ਇਹ ਜੀ ਕੋਈ ਮਰੀਜ਼ ਇੱਥੋਂ ਕੋ ਹਿਮਾਚਲ ਤੋਂ ਆਇਆ ਐ ਐਕਸੀਡੈਂਟ ਹੋਇਆ ਸੀ ਜਿਹੜਾ ਉਹਦਾ ਇਹਨਾਂ ਟ੍ਰੀਟਮੈਂਟ ਕੀਤਾ ਵਾ ਟ੍ਰੀਟਮੈਂਟ ਤੋਂ ਬਾਅਦ ਇਹਨਾਂ ਦਾ ਕੋਈ ਪੈਸੇ ਤਾਂ ਲੈਣਦੇ ਨਹੀਂ ਥੋੜਾ ਬਤਾ ਠੀਕ ਹੈ ਤੇ ਡਾਕਟਰ ਸਾਹਿਬ ਨੇ ਫੋਨ ਕੀਤਾ ਸੀ ਵੀ ਆਓ ਤੇ ਅਸੀਂ ਸੁਰੱਖਿਆ ਵਾਸਤੇ ਆਏ ਹਾਂ ਫਿਰ ਉਹ ਲੋ ਕਿਸ ਚੀਜ਼ ਦਾ ਜੀ ਟ੍ਰੀਟਮੈਂਟ ਕਰਾਇਆ ਪੈਸੇ ਦੇਣੇ ਬੰਦੇ ਕੋਈ ਕਹਿੰਦੇ ਕਿ ਜਾਤੀ ਸੂਚਕ ਸਰਵਤ ਗਏ ਜੀ ਕੋਈ ਸਾਹਮਣੇ ਨਹੀਂ ਆਈ ਗੱਲ ਕੋਈ ਰਿਕਾਰਡ ਨਹੀਂ ਔਰ ਰਿਕਾਰਡ ਨਹੀਂ ਹੈਗਾ ਜੀ ਠੀਕ ਹੈ